ਲਓ ਜੀ, ਹੁਣ ਅੱਜ ਪੰਜਾਬ ਦੀ ਆਮ ਆਦਮੀ ਪਾਰਟੀ ਵਿੱਚ ਇੱਕ ਨਵਾਂ ਪਟਾਕਾ ਪਿਆ। ਪੰਜਾਬ ਦੀ ਆਮ ਆਦਮੀ ਪਾਰਟੀ ਵਿੱਚ ਵੱਡਾ ਖਿਲਾਰਾ ਪੈਣ ਜਾ ਰਿਹਾ ਹੈ, ਕਿਉਂਕਿ ਪੰਜਾਬ ਦੀ ਆਮ ਆਦਮੀ ਪਾਰਟੀ ਵਿੱਚ ਅੱਜ ਬਗਾਵਤ ਦਾ ਬਿਗਲ ਵੱਜਿਆ ਔਰ ਪੰਜਾਬ ਦੀ ਆਮ ਆਦਮੀ ਪਾਰਟੀ ਵਿੱਚ ਬਗਾਵਤ ਦਾ ਇਹ ਬਿਗਲ ਆਮ ਆਦਮੀ ਪਾਰਟੀ ਦੇ ਇੱਕ ਸੀਨੀਅਰ ਨੇਤਾ ਨੇ, ਇੱਕ ਸੀਨੀਅਰ ਲੀਡਰ ਨੇ ਵਜਾਇਆ, ਕਿਉਂਕਿ ਪਿਛਲੇ ਦਿਨਾਂ ਤੋਂ ਹੀ ਇਹ ਆਸਾਰ ਨਜ਼ਰ ਆ ਰਹੇ ਸੀ। ਜਿਵੇਂ ਦਿੱਲੀ ਦੇ ਵਿੱਚ ਆਮ ਆਦਮੀ ਪਾਰਟੀ ਦੇ ਵਿੱਚ ਵੱਡੀ ਬਗਾਵਤ ਪਿਛਲੇ ਦਿਨੀ ਹੋਈ, 15 ਕੌਂਸਲਰ ਇੱਕਦਮ ਆਮ ਆਦਮੀ ਪਾਰਟੀ ਨੂੰ ਛੱਡ ਕੇ ਚਲੇ ਗਏ ਤੇ ਉਹਨਾਂ ਨੇ ਵੱਖਰਾ ਥੜਾ ਬਣਾ ਲਿਆ, ਵੱਖਰੀ ਪਾਰਟੀ ਬਣਾਉਣ ਦਾ ਐਲਾਨ ਕੀਤਾ। ਉਸੇ ਤਰ੍ਹਾਂ ਅੱਜ ਪੰਜਾਬ ਦੀ ਆਮ ਆਦਮੀ ਪਾਰਟੀ ਦੀ ਜਿਹੜੀ ਮਹਿਲਾ ਵਿੰਗ ਦੀ ਸੂਬਾ ਪ੍ਰਧਾਨ ਹੈ, ਜਿਹੜੀ ਪੰਜਾਬ ਪ੍ਰਧਾਨ ਹੈ ਪ੍ਰੀਤੀ ਮਲਹੋਤਰਾ, ਉਹਨੇ ਆਮ ਆਦਮੀ ਪਾਰਟੀ ਦੇ ਖਿਲਾਫ ਇੱਕ ਤਰ੍ਹਾਂ ਨਾਲ ਬਗਾਵਤ ਦਾ ਬਿਗਲ ਵਜਾਇਆ, ਕਿਉਂਕਿ ਪ੍ਰੀਤੀ ਮਲਹੋਤਰਾ ਨੇ ਅੱਜ ਲਿਖ ਕੇ ਪੋਸਟ ਸੋਸ਼ਲ ਮੀਡੀਆ ਤੇ ਪਾਈ ਹੈ ਔਰ ਪੰਜਾਬ ਦੀ ਆਮ ਆਦਮੀ ਪਾਰਟੀ ਦੀ ਲੀਡਰਸ਼ਿਪ ਤੇ, ਪਾਰਟੀ ਤੇ ਵੱਡੇ ਦੋਸ਼ ਲਾ ਦਿੱਤੇ ਨੇ, ਵੱਡੇ ਇਲਜ਼ਾਮ ਲਾਏ ਨੇ ਤੇ ਨਾਲ ਹੀ ਉਹਨੇ ਇਹ ਵੀ ਖਤਰਾ ਜ਼ਾਹਰ ਕਰ ਦਿੱਤਾ ਕਿ ਹੁਣ ਮੇਰੇ ਨਾਲ ਹੋਵੇਗਾ ਕੀ ਕੀ। ਹੁਣ ਸਵਾਲ ਇਹ ਆ ਕਿ ਇਹਦੇ ਉੱਪਰ ਮੁੱਖ ਮੰਤਰੀ ਭਗਵੰਤ ਮਾਨ ਕੀ ਬੋਲਣਗੇ, ਇਹਦੇ ਉੱਪਰ ਕੇਜਰੀਵਾਲ ਸਾਹਿਬ ਹੁਣ ਕੀ ਜਵਾਬ ਦੇਣਗੇ ਔਰ ਪੰਜਾਬ ਪ੍ਰਧਾਨ ਜਿਹੜੇ ਅਮਨ ਅਰੋੜਾ ਸਾਹਿਬ, ਉਹ ਹੁਣ ਇਹਦੇ ਬਾਰੇ ਕੀ ਬੋਲਣਗੇ, ਕਿਉਂਕਿ ਵੱਡਾ ਦੋਸ਼ ਪ੍ਰੀਤੀ ਮਲਹੋਤਰਾ, ਜਿਹੜੀ ਕਿ ਆਮ ਆਦਮੀ ਪਾਰਟੀ ਦੀ ਪੰਜਾਬ ਦੀ ਮਹਿਲਾ ਵਿੰਗ ਦੀ ਪ੍ਰਧਾਨ ਹੈ, ਉਹਨੇ ਲਾਇਆ। ਉਹਨੇ ਕਿਹਾ, ਉਹਨੇ ਲਿਖਤੀ ਪੋਸਟ ਪਾਈ ਹੈ ਜਿਹਦੇ 'ਚ ਉਹਨੇ ਇਹ ਗੱਲ ਕੀਤੀ ਹੈ ਕਿ ਜਿਹੜੇ ਪੰਜਾਬ ਦੇ ਵਿੱਚ ਲੰਬੇ ਟਾਈਮ ਤੋਂ ਪਾਰਟੀ 'ਚ ਕੰਮ ਕਰ ਰਹੇ ਵਲੰਟੀਅਰ ਨੇ, ਵਰਕਰ ਨੇ, ਉਹਨਾਂ ਦੀ ਕੋਈ ਪੁੱਛਗਿੱਛ ਨਹੀਂ, ਉਹਨਾਂ ਦੀ ਕੋਈ ਸੁਣਵਾਈ ਨਹੀਂ ਔਰ ਜਿਹੜੇ ਪਾਰਟੀ ਛੱਡ ਕੇ ਚਲੇ ਗਏ ਸੀ ਉਹਨਾਂ ਦੇ ਵਿੱਚੋਂ ਜੇ ਕੁਝ ਵਾਪਸ ਆ ਰਹੇ ਨੇ ਤਾਂ ਪਾਰਟੀ ਜੋੜ ਤੋੜ ਕਰਕੇ ਉਹਨਾਂ ਨੂੰ ਵੱਡੇ ਅਹੁਦੇ ਦੇ ਰਹੀ ਹੈ, ਪਰ ਜਿਨ੍ਹਾਂ ਨੇ ਆਮ ਆਦਮੀ ਪਾਰਟੀ ਲਈ ਦਹਾਕਿਆਂ ਤੋਂ ਮਿਹਨਤ ਕੀਤੀ ਹੈ, ਆਮ ਆਦਮੀ ਪਾਰਟੀ ਉਹਨਾਂ ਨੂੰ ਪੁੱਛਦੀ ਨਹੀਂ। ਤੇ ਨਾਲ ਹੀ ਪ੍ਰੀਤੀ ਮਲਹੋਤਰਾ ਨੇ ਇੰਨਾ ਵੱਡਾ ਦੋਸ਼ ਲਾਇਆ, ਉਹ ਕਹਿੰਦੀ ਕਿ ਮੈਨੂੰ ਪਤਾ ਹੈ ਜਦੋਂ ਹੁਣ ਮੈਂ ਆਮ ਆਦਮੀ ਪਾਰਟੀ ਦੇ ਇਹ ਪੋਸਟ ਪਾਈ ਹੈ ਤਾਂ ਮੇਰੇ ਉੱਪਰ ਕੇਸ ਵੀ ਦਰਜ ਹੋ ਸਕਦਾ ਹੈ, ਝੂਠੇ ਦੋਸ਼ ਵੀ ਲੱਗ ਸਕਦੇ ਆ, ਪ੍ਰਧਾਨਗੀ ਦੇ ਅਹੁਦੇ ਤੋਂ ਵੀ ਮੈਨੂੰ ਲਾਹਿਆ ਜਾ ਸਕਦਾ ਹੈ ਤੇ ਮੇਰੇ ਨਾਲ ਕੁਝ ਵੀ ਹੋ ਸਕਦਾ ਹੈ। ਬਹੁਤ ਵੱਡੀਆਂ ਗੱਲਾਂ ਪ੍ਰੀਤੀ ਮਲਹੋਤਰਾ ਨੇ ਆਮ ਆਦਮੀ ਪਾਰਟੀ ਦੇ ਅੰਦਰ ਜੋ ਕੁਝ ਪੱਕ ਰਿਹਾ ਹੈ ਉਹਦੇ ਬਾਰੇ ਬੋਲੀਆਂ ਨੇ, ਕਿਉਂਕਿ ਵੈਸੇ ਤਾਂ ਹਰ ਪਾਰਟੀ ਦੇ ਅੰਦਰ ਹੀ ਜਿਹੜੀ ਇੰਟਰਨਲ ਡੈਮੋਕ੍ਰੇਸੀ ਹੈ, ਜਿਹੜੀ ਅੰਦਰੂਨੀ ਜਮਹੂਰੀਅਤ ਹੈ, ਉਹ ਬਹੁਤ ਘੱਟ ਨਜ਼ਰ ਆਉਂਦੀ ਹੈ। ਬੌਸਪੁਣਾ, ਬੌਸਗਿਰੀ ਚੱਲਦੀ ਹੈ, ਜੀ ਹਜ਼ੂਰੀਆਂ ਚੱਲਦੀਆਂ ਨੇ, ਚਮਚਾਗਿਰੀਆਂ ਚੱਲਦੀਆਂ ਨੇ ਔਰ ਜਿਹੜਾ ਹਿਟਲਰ ਸ਼ਾਹੀਆਂ ਚੱਲਦੀਆਂ ਪਾਰਟੀ ਦੇ ਅੰਦਰ, ਕੁਝ ਕੁ ਲੀਡਰਾਂ ਦੀਆਂ ਮੋਨੋਪੋਲੀ ਚੱਲਦੀ ਹੈ, ਤੇ ਅੱਜ ਆਮ ਆਦਮੀ ਪਾਰਟੀ ਦੇ ਪੰਜਾਬ ਦੇ ਅੰਦਰ ਜਿਹੜੀ ਖਿਚੜੀ ਪੱਕ ਰਹੀ ਹੈ, ਉਹਦਾ ਢੱਕਣ ਪ੍ਰੀਤੀ ਮਲਹੋਤਰਾ ਨੇ ਚੱਕ ਦਿੱਤਾ ਹੈ। ਤੇ ਇਹ ਹੋ ਸਕਦਾ ਹੈ ਕਿ ਆਉਣ ਵਾਲੇ ਦਿਨਾਂ 'ਚ ਆਮ ਆਦਮੀ ਪਾਰਟੀ ਦੇ ਵਿੱਚ ਇਹ ਜਿਹੜੀ ਬਗਾਵਤ, ਇੱਕ ਤਰ੍ਹਾਂ ਨਾਲ ਕਹਿ ਸਕਦੇ ਆ, ਜਿਹੜੀ ਪ੍ਰੀਤੀ ਮਲਹੋਤਰਾ ਨੇ ਸ਼ੁਰੂ ਕੀਤੀ ਹੈ, ਇਹ ਵੱਡਾ ਰੂਪ ਅਖਤਿਆਰ ਕਰ ਸਕਦੀ ਹੈ। ਬਗਾਵਤ ਇਹਨੂੰ ਇਸ ਕਰਕੇ ਕਿਹਾ ਜਾ ਸਕਦਾ ਹੈ ਕਿਉਂਕਿ ਜਦੋਂ ਪਾਰਟੀ ਦਾ ਕੋਈ ਸੀਨੀਅਰ ਨੇਤਾ ਆਪਣੀ ਹੀ ਪਾਰਟੀ ਤੇ ਸ਼ਰੇਆਮ ਬੋਲਣਾ ਸ਼ੁਰੂ ਕਰ ਦੇਵੇ, ਤਾਂ ਉਹ ਇੱਕ ਤਰ੍ਹਾਂ ਨਾਲ ਬਗਾਵਤ ਹੀ ਹੁੰਦੀ ਹੈ। ਤਾਂ ਥੱਲੇ ਜਦੋਂ ਮੈਸੇਜ ਦੇਖ ਰਹੇ ਹਾਂ, ਉਹਦੀ ਜਿਹੜੀ ਪੋਸਟ ਪਾਈ ਹੈ, ਸੈਂਕੜੇ ਲੋਕਾਂ ਨੇ ਮੈਸੇਜ ਕੀਤੇ ਨੇ, ਕਾਫੀ ਗਿਣਤੀ ਲੋਕਾਂ ਦੇ ਮੈਸੇਜ ਨੇ ਜਿਹੜੇ ਆਮ ਆਦਮੀ ਪਾਰਟੀ ਨਾਲ ਜੁੜੇ ਹੋਏ ਜਾਪਦੇ ਨੇ, ਤੇ ਉਹ ਇਹ ਲਿਖ ਰਹੇ ਨੇ ਕਿ ਤੁਸੀਂ ਸਾਡੇ ਦਿਲ ਦੀ ਆਵਾਜ਼ ਉਠਾਈ ਹੈ, ਅਸੀਂ ਵੀ ਪਾਰਟੀ 'ਚ ਬਹੁਤ ਦੁਖੀ ਹਾਂ, ਆਮ ਆਦਮੀ ਪਾਰਟੀ ਵਾਕਿਆ ਹੀ ਨਹੀਂ ਸੁਣ ਰਹੀ, ਸਾਡੀ ਵੀ ਨਹੀਂ ਸੁਣੀ। ਲੋਕ ਥੱਲੇ ਆਪਣੇ ਅਹੁਦੇ ਲਿਖ ਕੇ ਕਮੈਂਟ ਕਰ ਰਹੇ ਨੇ ਕਿ ਆਮ ਆਦਮੀ ਪਾਰਟੀ 'ਚ ਅਸੀਂ ਇੰਨੇ ਟਾਈਮ ਤੋਂ ਕੰਮ ਕਰ ਰਹੇ ਹਾਂ, ਸਾਡੀ ਕੋਈ ਸੁਣਵਾਈ ਨਹੀਂ ਹੈ। ਦੇਖੋ, ਪਿਛਲੇ ਟਾਈਮ ਤੋਂ ਆਮ ਆਦਮੀ ਪਾਰਟੀ ਨੇ ਆਪਣਾ ਜਿਹੜਾ ਪਾਰਟੀ ਸਟਰਕਚਰ ਹੈ, ਉਹਦੇ ਉੱਪਰ ਧਿਆਨ ਨਹੀਂ ਦਿੱਤਾ। ਇੱਥੇ ਉਹੀ ਜਿਹੜਾ ਗੈਰ ਜਮਹੂਰੀ ਕਲਚਰ ਹੈ, ਆਮ ਆਦਮੀ ਪਾਰਟੀ 'ਚ ਸ਼ੁਰੂ ਹੋ ਗਿਆ। ਆਮ ਆਦਮੀ ਪਾਰਟੀ ਨੇ ਨਾਂ ਰੱਖਿਆ ਸੀ ਆਮ ਆਦਮੀ ਪਾਰਟੀ, ਵੀ ਇਹ ਨਾਂ ਤੋਂ ਇੰਜ ਲੱਗਦਾ ਜਿਵੇਂ ਇਹਦੇ 'ਚ ਇਕੱਲੇ ਆਮ ਆਦਮੀ ਹੋਣਗੇ। ਆਮ ਆਦਮੀ ਤੋਂ ਭਾਵ ਜਿਹੜੇ ਆਮ ਹੇਠਲੇ ਤਬਕੇ ਦੇ ਲੋਕ, ਗਰੀਬ ਕਿਸਾਨ, ਗਰੀਬ ਮਜ਼ਦੂਰ, ਗਰੀਬ ਦੁਕਾਨਦਾਰ, ਇੱਦਾਂ ਦੇ ਲੋਕ ਹੋਣਗੇ। ਪਰ ਆਮ ਆਦਮੀ ਪਾਰਟੀ ਦੇ ਵਿੱਚ ਹੌਲੀ-ਹੌਲੀ ਕਰੋੜਪਤੀਆਂ ਤੇ ਅਰਬਪਤੀਆਂ ਦਾ ਕਬਜ਼ਾ ਹੋ ਗਿਆ, ਤੇ ਜਿਹੜੇ ਆਮ ਵੀ ਕਈ ਆਏ ਸੀ, ਉਹ ਵੀ ਵਾਹਵਾ ਉੱਪਰ ਉੱਠ ਗਏ ਨੇ। ਉਹਨਾਂ ਕੋਲ ਵੀ ਵਾਹਵਾ ਕੁਛ ਇਸ ਟਾਈਮ ਇਕੱਠਾ ਹੁੰਦਾ ਜਿਹੜਾ ਉਹ ਨਜ਼ਰ ਆ ਰਿਹਾ। ਆਮ ਆਦਮੀ ਪਾਰਟੀ ਦੇ ਪੰਜਾਬ ਦੇ ਐਮਐਲਏ ਦੇ ਵਿੱਚੋਂ ਤੁਸੀਂ ਦੇਖੋ, ਵੱਡੀ ਗਿਣਤੀ ਨੇ ਜਿਹੜੇ ਕਰੋੜਪਤੀ ਨੇ, ਕਰੋੜਪਤੀ ਨੇ, ਥੋੜ੍ਹੇ ਨੇ ਜਿਹੜੇ ਵਿਚਾਰੇ ਮਾਤੜ ਨੇ, ਤੇ ਉਹ ਵੀ, ਉਹਨਾਂ ਦੇ ਉੱਪਰ ਵੀ ਦੋਸ਼ ਲੱਗ ਰਹੇ ਨੇ ਕਿ ਹੁਣ ਉਹ ਵੀ ਕਈ ਕੁਛ ਬਣਾਉਣ ਦੀ ਕੋਸ਼ਿਸ਼ ਕਰ ਰਹੇ ਨੇ। ਵੈਸੇ ਸੱਚਾਈ ਆਉਣ ਵਾਲਾ ਟਾਈਮ ਦੱਸੇਗਾ, ਪਰ ਜਿਹੜੀ ਸਵਾਲ ਪ੍ਰੀਤੀ ਮਲਹੋਤਰਾ ਨੇ ਉਠਾਇਆ, ਇਹ ਪਹਿਲਾਂ ਹੋਰ ਵੀ ਬਹੁਤ ਸਾਰੇ ਆਗੂਆਂ ਨੇ ਉਠਾਇਆ। ਜਦੋਂ ਬਰਨਾਲਾ ਦੇ ਵਿੱਚ ਉਪ ਚੋਣ ਹੋਈ ਸੀ ਤੇ ਆਮ ਆਦਮੀ ਪਾਰਟੀ ਦਾ ਇੱਕ ਆਗੂ ਜਿਹੜਾ ਉੱਥੇ ਬਗਾਵਤ ਕਰਕੇ ਆਮ ਆਦਮੀ ਪਾਰਟੀ ਦੇ ਖਿਲਾਫ ਚੋਣ ਲੜਿਆ ਔਰ ਵੱਡੀ ਗਿਣਤੀ ਵੋਟਾਂ ਲੈ ਗਿਆ ਤੇ ਆਮ ਆਦਮੀ ਪਾਰਟੀ ਦਾ ਕੈਂਡੀਡੇਟ ਹਰਾਤਾ ਗਿਆ। ਤਾਂ ਆਮ ਆਦਮੀ ਪਾਰਟੀ ਨੂੰ ਇਹ ਸੋਚਣਾ ਚਾਹੀਦਾ ਕਿ ਜਿਨ੍ਹਾਂ ਦੇ ਸਿਰਾਂ ਦੇ ਉੱਪਰ ਤੁਸੀਂ ਛੱਤ ਪਾਈ ਹੈ, ਜੇ ਅੱਜ ਉਹਨਾਂ ਨੂੰ ਭੁੱਲ ਜਾਓਗੇ, ਉਹਨਾਂ ਨੂੰ ਨਕਾਰ ਦੋਗੇ, ਤਾਂ ਫਿਰ ਆਉਣ ਵਾਲੇ ਦਿਨਾਂ 'ਚ ਭੁੱਲ ਜਾਇਓ ਕਿ ਪੰਜਾਬ ਦੇ ਵਿੱਚ ਕੋਈ ਤੁਹਾਡੇ ਲਈ ਕੰਮ ਕਰੇਗਾ। ਪਿਛਲੇ ਦਿਨੀਂ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਨੇ ਗੈਰ ਪੰਜਾਬੀਆਂ ਦੀਆਂ ਤੈਨਾਤੀਆਂ ਕੀਤੀਆਂ ਨੇ, ਵੱਡੇ ਅਹੁਦਿਆਂ ਤੇ ਕੀਤੀਆਂ ਨੇ। ਤੁਸੀਂ ਦੇਖੋ, ਚੇਅਰਪਰਸਨ ਦਿੱਲੀ ਤੋਂ ਲਾਏ ਜਾ ਰਹੇ ਨੇ। ਪਿਛਲੇ ਦਿਨੀ ਕਿੰਨਾ ਵੱਡਾ ਰੌਲਾ ਪਿਆ ਜਦੋਂ ਦਿੱਲੀ ਤੋਂ ਇੱਕ ਮਹਿਲਾ ਨੂੰ ਪੰਜਾਬ ਦੇ ਵਿੱਚ ਬਹੁਤ ਵੱਡੇ ਅਹੁਦੇ ਤੇ ਚੇਅਰਪਰਸਨ ਲਾਇਆ ਗਿਆ ਔਰ ਦੂਜੇ ਪਾਸੇ ਜਿਹੜੇ ਸੰਦੀਪ ਪਾਠਕ ਉਹਨਾਂ ਦੇ ਨਜ਼ਦੀਕੀ ਨੂੰ ਲਾਇਆ ਗਿਆ। ਭਗਵੰਤ ਮਾਨ ਸਾਹਿਬ ਦੇ ਜਿਹੜੇ ਨਿੱਜੀ ਸਲਾਹਕਾਰ ਤੇ ਮੀਡੀਆ ਸਲਾਹਕਾਰ, ਉਹਨਾਂ ਦੇ ਵਿੱਚ ਦਿੱਲੀ ਦੇ ਬੰਦੇ ਫਿੱਟ ਕੀਤੇ ਜਾ ਰਹੇ ਨੇ ਔਰ ਇੱਥੇ ਮਨੀਸ਼ ਸਿਸੋਦੀਆ ਨੂੰ ਇੱਥੇ ਸਰਕਾਰ ਦੇ ਅੰਦਰ ਜ਼ਿੰਮੇਵਾਰੀਆਂ ਦਿੱਤੀਆਂ ਜਾ ਰਹੀਆਂ ਨੇ। ਹੋਰ ਕਿੰਨਾ ਕੁਝ ਹੋ ਰਿਹਾ ਜਿਹਦੇ ਤੇ ਜੇ ਬਾਕੀ ਪੰਜਾਬੀ ਤੇ ਵਿਰੋਧੀ ਪਾਰਟੀਆਂ ਬੋਲ ਰਹੇ ਨੇ ਤਾਂ ਆਮ ਆਦਮੀ ਪਾਰਟੀ ਦੇ ਅੰਦਰ ਵੀ ਲਾਵਾ ਧੁਖ ਰਿਹਾ, ਸੁਲਗ ਰਿਹਾ। ਕਿਸੇ ਵੀ ਟਾਈਮ ਆਮ ਆਦਮੀ ਪਾਰਟੀ ਦੇ ਅੰਦਰ ਧੁਖਦਾ ਇਹ ਲਾਵਾ ਪਟਾਕਾ ਮਾਰ ਸਕਦਾ, ਫਟ ਸਕਦਾ, ਜਵਾਲਾਮੁਖੀ ਬਣ ਸਕਦਾ। ਆਮ ਆਦਮੀ ਪਾਰਟੀ ਨੂੰ ਆਪਣੀ ਪਾਰਟੀ ਦੇ ਬਿਹਤਰੀ ਲਈ ਕੁਝ ਨਾ ਕੁਝ ਸੋਚਣਾ ਚਾਹੀਦਾ। ਵੈਸੇ ਜੇ ਕੋਈ ਮੈਨੂੰ ਕਹੇ ਕਿ ਤੈਨੂੰ ਕੀ ਤਕਲੀਫ ਆ, ਨਾ ਜੀ ਆਪਾਂ ਨੂੰ ਕੋਈ ਤਕਲੀਫ ਨਹੀਂ। ਦੇਖੋ, ਪਹਿਲਾਂ ਪੰਜਾਬ ਦੇ ਵਿੱਚ ਅਕਾਲੀ ਭਾਜਪਾ ਨੇ ਰਾਜ ਕੀਤਾ, ਉਦੋਂ ਵੀ ਆਪਾਂ ਨੂੰ ਸਿਰਫ ਇਹੀ ਤਕਲੀਫ ਸੀ ਵੀ ਇਹ ਲੋਕਾਂ ਦੇ ਨਾਲ ਗੁੰਮਰਾਹ ਕਿਉਂ ਕਰਦੇ ਰਹੇ ਆ। ਲੋਕਾਂ ਨੂੰ ਝੂਠੇ ਲਾਰੇ ਲਾਏ, ਝੂਠੇ ਵਾਅਦੇ ਕੀਤੇ, ਝੂਠੀਆਂ ਗਰੰਟੀਆਂ ਦਿੱਤੀਆਂ, ਪੰਜਾਬ ਨੂੰ ਕੈਲੀਫੋਰਨੀਆ ਬਣਾ ਦਿਆਂਗੇ, ਬੇਰੁਜ਼ਗਾਰੀ ਖਤਮ ਕਰ ਦਿਆਂਗੇ, ਆਹ ਕਰ ਦਿਆਂਗੇ, ਉਹ ਕਰ ਦਿਆਂਗੇ, ਪਾਣੀ 'ਚ ਬੱਸਾਂ ਚਲਾ ਦਿਆਂਗੇ। ਕੀਤਾ ਕਤਰਿਆ ਉਹਨਾਂ ਨੇ ਕੱਖ ਨਹੀਂ ਸੀ। ਅਖੀਰਲੇ ਦਿਨਾਂ 'ਚ ਆ ਕੇ ਘੜੁੱਕਾ ਚਲਾਤਾ ਸੀ ਪਾਣੀ 'ਚ। ਫਿਰ ਕਾਂਗਰਸ ਦਾ ਰਾਜ ਆਇਆ, ਉਦੋਂ ਵੀ ਆਪਾਂ ਬੋਲਦੇ ਰਹੇ, ਉਦੋਂ ਵੀ ਆਪਾਂ ਕਹਿੰਦੇ ਰਹੇ ਵੀ ਭਾਈ ਘਰ ਘਰ ਨੌਕਰੀ ਦੀ ਗੱਲ ਹੋਈ ਸੀ, ਪਰ 10 ਘਰ ਛੱਡ ਕੇ ਵੀ ਨਹੀਂ ਦਿੱਤੀ। ਉਦੋਂ ਵੀ ਆਪਾਂ ਕਹਿੰਦੇ ਰਹੇ, ਗੁਟਕਾ ਸਾਹਿਬ ਤੇ ਹੱਥ ਰੱਖ ਕੇ ਕੈਪਟਨ ਅਮਰਿੰਦਰ ਹੋਰਾਂ ਨੇ ਜਿਹੜੀ ਆ ਸੌਹਾਂ ਖਾਧੀਆਂ ਸੀ ਨਸ਼ੇ ਨੂੰ ਖਤਮ ਕਰਨ ਦੀਆਂ, ਪਰ ਹੋਇਆ ਕੱਖ ਨਹੀਂ ਸੀ ਤੇ ਆਪਾਂ ਬੋਲਦੇ ਰਹੇ। ਅੱਜ ਆਮ ਆਦਮੀ ਪਾਰਟੀ ਦੀ ਸਰਕਾਰ ਬਣੀ, ਲੋਕਾਂ ਨੂੰ ਗਰੰਟੀਆਂ ਦੇ ਕੇ, ਵੱਡੇ ਵੱਡੇ ਵਾਅਦੇ ਕਰਕੇ, ਵੱਡੇ ਵੱਡੇ ਪੜੋਲ ਬੰਨ ਕੇ। ਵੇਖੋ, ਔਰਤਾਂ ਨੂੰ 1000 ਰੁਪਈਆ ਮਹੀਨਾ ਦੇਣ ਦੀ ਗਰੰਟੀ, ਕਿਸਾਨਾਂ ਨੂੰ 5 ਮਿੰਟਾਂ 'ਚ MSP ਦੇਣ ਦੀ ਗਰੰਟੀ, ਮਜ਼ਦੂਰਾਂ ਦੀ ਜ਼ਿੰਦਗੀ ਨੂੰ ਸਵਰਗ ਬਣਾਉਣ ਦੀਆਂ ਗਰੰਟੀਆਂ, ਹਰੇ ਪੈਨ ਨਾਲ ਬਿਲਕੁਲ ਬੇਰੁਜ਼ਗਾਰੀ ਖਤਮ ਕਰਨ ਦੀ ਗਰੰਟੀ। ਕਿਹੜੀ ਗਰੰਟੀ ਹੈ ਜਿਹੜੀ ਦਿੱਤੀ ਨਹੀਂ ਗਈ? ਤੇ ਉਸ ਤੋਂ ਬਾਅਦ ਕੀ ਹੋਇਆ? VIP culture ਇਹਨਾਂ ਨੇ ਖਤਮ ਕਰਨਾ ਸੀ, ਮਤਲਬ ਜਿਹੜਾ ਮੰਤਰੀਆਂ ਐਮਐਲਏ ਦੇ ਨਾਲ ਗਨਮੈਨ ਰੱਖੇ ਜਾਂਦੇ ਆ, ਇਹ ਖਤਮ ਕਰਨਾ ਸੀ। ਕੁਝ ਹੋਇਆ? ਕੀ ਕੀ ਹੋਇਆ ਤੁਸੀਂ ਦੱਸ ਦਿਓ, ਮੈਂ ਬਹੁਤੀ ਲੰਬੀ ਗੱਲ 'ਚ ਨਹੀਂ ਜਾਂਦਾ। ਪਰ ਜੋ ਅੱਜ ਆਮ ਆਦਮੀ ਪਾਰਟੀ ਦੀ ਆਪਣੀ ਆਗੂ ਪ੍ਰੀਤੀ ਮਲਹੋਤਰਾ ਨੇ ਕਿਹਾ, ਇਹ ਸੁਰ ਜਿਹੜੇ ਕੁੰਵਰ ਵਿਜੇ ਪ੍ਰਤਾਪ ਆਮ ਆਦਮੀ ਪਾਰਟੀ ਦੇ ਐਮਐਲਏ, ਬਿਲਕੁਲ ਉਹਨਾਂ ਦੇ ਨਾਲ ਮਿਲਦੀ ਆ। ਕੁੰਵਰ ਵਿਜੇ ਪ੍ਰਤਾਪ ਵੀ ਪਿਛਲੇ ਦਿਨਾਂ ਤੋਂ ਇਸੇ ਗੱਲ ਤੇ ਔਖੇ ਨੇ ਕਿ ਆਮ ਆਦਮੀ ਪਾਰਟੀ ਦੇ ਵਿੱਚ ਜੀ ਹਜ਼ੂਰੀਆ ਭਾਰੀ ਨੇ, ਸੁਣਵਾਈ ਕੋਈ ਨਹੀਂ ਗੀ। ਕੁੰਵਰ ਵਿਜੇ ਪ੍ਰਤਾਪ ਨੇ ਤਾਂ ਬਹੁਤ ਵੱਡੇ ਦੋਸ਼ ਸਿੱਧੇ ਭਗਵੰਤ ਮਾਨ ਸਾਹਿਬ ਤੇ ਵੀ ਲਾਏ ਨੇ। ਕੁੰਵਰ ਵਿਜੇ ਪ੍ਰਤਾਪ ਨੇ ਪਿਛਲੇ ਦਿਨੀ ਜਦੋਂ ਆਮ ਆਦਮੀ ਪਾਰਟੀ ਨੇ ਆਪਣਾ ਐਮਐਲਏ ਰਮਨ ਅਰੋੜਾ ਵਿਜੀਲੈਂਸ ਤੋਂ ਕਾਰਵਾਈ ਕਰਵਾਈ ਹੈ, ਤਾਂ ਉਦੋਂ ਵੀ ਕੁੰਵਰ ਵਿਜੇ ਪ੍ਰਤਾਪ ਨੇ ਵੱਡੀ ਪੋਸਟ ਪਾਈ ਤੇ ਉਹਨੇ ਆਮ ਆਦਮੀ ਪਾਰਟੀ ਦੇ ਅੰਦਰੂਨੀ ਮਾਹੌਲ ਬਾਰੇ ਉਹੀ ਲਿਖਿਆ ਜੋ ਪ੍ਰੀਤੀ ਮਲਹੋਤਰਾ ਨੇ ਲਿਖਿਆ। ਇੱਥੋਂ ਤੱਕ ਕੁੰਵਰ ਵਿਜੇ ਪ੍ਰਤਾਪ ਨੇ ਲਿਖਿਆ ਵੀ ਸਾਡੀ ਪਾਰਟੀ 'ਚ ਕੋਈ ਸਿਸਟਮ ਹੀ ਹੈ ਨਹੀਂ, ਕੋਈ ਮੋਨੀਟਰਿੰਗ ਸਿਸਟਮ ਹੈ ਨਹੀਂ, ਕੋਈ ਚੈੱਕ ਨਹੀਂ ਕਰਦਾ, ਕੋਈ ਕਿਸੇ ਨੂੰ ਕਹਿਣ ਵਾਲਾ ਨਹੀਂ, ਕੋਈ ਕਿਸੇ ਨੂੰ ਰੋਕਣ ਵਾਲਾ ਨਹੀਂ। ਇਹ ਗੱਲਾਂ ਕੁੰਵਰ ਵਿਜੇ ਪ੍ਰਤਾਪ, ਜਿਹੜਾ ਆਮ ਆਦਮੀ ਪਾਰਟੀ ਦਾ ਐਮਐਲਏ ਆ, ਉਹਨੇ ਕਹੀਆਂ। ਸੇਮ ਗੱਲਾਂ ਅੱਜ ਪ੍ਰੀਤੀ ਮਲਹੋਤਰਾ ਨੇ ਕਹੀਆਂ। ਹੁਣ ਸਵਾਲ ਇਹ ਆ ਕਿ ਇਹਦੇ ਉੱਪਰ ਜਿਹੜੇ ਕੇਜਰੀਵਾਲ ਸਾਹਿਬ ਕੁਝ ਬੋਲਣਗੇ ਕਿ ਚੁੱਪ ਵੱਟਣਗੇ, ਭਗਵੰਤ ਮਾਨ ਸਾਹਿਬ ਕੁਝ ਬੋਲਣਗੇ ਕਿ ਚੁੱਪ ਵੱਟਣਗੇ, ਔਰ ਪਾਰਟੀ ਪ੍ਰਧਾਨ ਅਮਨ ਅਰੋੜਾ ਸਾਹਿਬ ਕੁਝ ਬੋਲਣਗੇ ਕਿ ਚੁੱਪ ਵੱਟਣਗੇ? ਬਾਕੀ ਤੁਸੀਂ ਆਪਣਾ ਕਮੈਂਟ, ਆਪਣਾ ਵਿਚਾਰ ਲਿਖ ਦੇਣਾ। ਬਹੁਤ ਮਿਹਰਬਾਨੀ, ਸ਼ੁਕਰੀਆ।